ਦੋਸਤੋ, ਕਹਿੰਦੇ ਨੇ ਕਿ ਜਦੋਂ ਰੱਬ ਦਿੰਦਾ ਤਾਂ ਛੱਪੜ ਫਾੜ ਕੇ ਦਿੰਦਾ ਹੈ, ਠੀਕ ਹੈ? ਤਾਂ ਉਹਦੀ ਐਗਜ਼ਾਮਪਲ ਅੱਜ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਤੁਸੀਂ ਥੰਬਨੇਲ ਤੋਂ ਦੇਖ ਹੀ ਲਿਆ ਹੋਣਾ ਕਿ ਤੁਹਾਨੂੰ ਅੱਜ ਆਪਾਂ ਨੇ ਇੱਕ ਚੂਜ਼ ਕਰਨ ਲਈ ਬੁਲਾਇਆ ਕਿ ਆਪਾਂ ਨੇ ਇੱਕ ਬੱਚੀ ਦੇ ਲਈ ਜੌਬ ਚੂਜ਼ ਕਰਨੀ ਹੈ, ਠੀਕ ਹੈ? ਆ ਬੱਚੀ ਦੇ ਕੋਲ ਤਿੰਨ ਤਿੰਨ ਸਰਕਾਰੀ ਜੌਬਸ ਹੈ ਜੀ। ਸਰਕਾਰੀ ਮਤਲਬ ਇੱਕ ਸੈਂਟਰ ਗਵਰਨਮੈਂਟ ਦੀ ਜੌਬ ਹੈ ਤੇ ਨਹੀਂ, ਦੋ ਸੈਂਟਰ ਗਵਰਨਮੈਂਟ ਦੀ ਜੌਬ ਹੈ ਤੇ ਇੱਕ ਹੈ ਜਿਹੜੀ ਸਰਕਾਰੀ ਜੌਬ ਹੈ ਪੰਜਾਬ ਪੁਲਿਸ ਦੀ, ਠੀਕ ਹੈ? ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਪਹਿਲੀ ਜੌਬ ਹੈਗੀ ਉਹਦੇ ਕੋਲ ਦਿੱਲੀ ਪੁਲਿਸ ਦੀ, ਠੀਕ ਹੈ ਜੀ? ਕੱਲ ਸ਼ਾਮੀ ਉਹ ਰਿਜ਼ਲਟ ਆਇਆ ਬੱਚੀ ਦਾ, ਦਿੱਲੀ ਪੁਲਿਸ ਦੇ ਵਿੱਚ ਸਿਲੈਕਸ਼ਨ ਹੋ ਚੁੱਕਿਆ, ਠੀਕ ਹੈ, ਕਾਂਸਟੇਬਲ ਦੇ ਵਿੱਚ ਹੀ। ਤੇ ਅਹ, ਉਸ ਤੋਂ ਬਾਅਦ ਹੈਗੀ ਆ ਦਿੱਲੀ ਦੇ ਵਿੱਚ, ਹਨਾ? ਤੇ ਉਸ ਤੋਂ ਬਾਅਦ ਉਹਦੇ ਕੋਲ ਅਗਨੀਵੀਰ, ਅਗਨੀਵੀਰ ਦਾ ਜਿਹੜਾ ਕੁੜੀਆਂ ਦਾ ਅਗਨੀਵੀਰ ਦਾ ਆਇਆ ਸੀਗਾ, ਉਹਦੇ ਵਿੱਚ ਵੀ ਕੁੜੀਆਂ ਜਿਹੜੀ ਕੁਆਲੀਫਾਈ ਹੈ, ਠੀਕ ਹੈ, ਤੇ ਉਹ ਵੀ ਹੈਗੀ ਆ। ਉਸ ਤੋਂ ਬਾਅਦ ਜਿਹੜਾ ਹੈਗਾ ਪੰਜਾਬ ਪੁਲਿਸ ਦੇ ਵਿੱਚ, ਤੁਹਾਨੂੰ ਪਤਾ ਪੰਜਾਬ ਪੁਲਿਸ ਦੇ ਵਿੱਚ ਵੀ ਉਹਦਾ ਕਲੀਅਰ ਆ, ਪੰਜਾਬ ਪੁਲਿਸ ਦੇ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਆ, ਬਸ ਜਸਟ ਉਹਦਾ ਹਨਾ ਬਾਕੀ ਚੀਜ਼ਾਂ ਪੈਂਦੀਆਂ ਨੇ ਪੈਂਡਿੰਗ, ਹਨਾ, ਮੈਡੀਕਲ ਤੇ ਆਪਣਾ ਜੁਆਇਨਿੰਗ ਪੈਂਡਿੰਗ ਆ। ਬਟ ਦੋ ਜੌਬਸ ਆਲਰੇਡੀ ਹੈਗੀਆਂ, ਤੀਸਰੀ ਵੀ ਮੰਨੀ ਕਿ ਚਲੋ ਕਹਿਣਾ ਸਾਰਾ ਕੰਮ ਕੰਪਲੀਟ ਆ, ਬਟ ਪੰਜਾਬ ਪੁਲਿਸ ਦੀ ਜੌਬ ਦਾ ਹਾਲੇ ਜੁਆਇਨਿੰਗ ਲੈਟਰ ਨਹੀਂ ਆ ਚੁੱਕਿਆ, ਬਾਕੀ ਚੀਜ਼ਾਂ ਦਾ ਹੋ ਚੁੱਕਿਆ ਹੈ ਨਾ। ਤੇ ਦਿੱਲੀ ਪੁਲਿਸ ਦਾ ਜਲਦੀ ਉਹ ਜੁਆਇਨਿੰਗ ਲੈਟਰ ਹੀ ਮਿਲ ਜਾਣੇ ਨੇ। ਬਟ ਅੱਜ ਦੀ ਇਸ ਵੀਡੀਓ ਦੇ ਵਿੱਚ ਹੁਣ ਬੱਚੀ ਨੂੰ ਕਨਫਿਊਜ਼ਨ ਹੋ ਚੁੱਕੀ ਆ ਕਿ ਉਹ ਕਿਹੜੀ ਜੌਬ ਚੂਜ਼ ਕਰੇ, ਠੀਕ ਆ? ਤਾਂ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਥੋੜੀ ਜਿਹੀ ਕਨਫਿਊਜ਼ਨ ਉਹਦੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਆ, ਕਿ ਕਿਹੜੀ ਜੌਬ, ਜੇ ਤੁਹਾਡੀ ਵੀ ਇਸ ਤਰ੍ਹਾਂ ਦੀ ਤਿੰਨ ਜੌਬਸ ਲੱਗ ਜਾਂਦੀਆਂ ਨੇ ਤਾਂ ਤੁਹਾਨੂੰ ਕਿਹੜੀ ਜੌਬ ਕਰਨੀ ਪ੍ਰੈਫਰ ਕਰਨੀ ਬੈਟਰ ਆ, ਹਨਾ? ਤਾਂ ਆਪਾਂ ਥੋੜਾ ਜਿਹਾ ਹੁਣ ਇਹ ਬਾਕੀ ਤਾਂ ਗੱਲ ਹੁੰਦੀ ਹੈ, ਹਨਾ। ਪਹਿਲੀ ਤਾਂ ਗੱਲ ਆਪਾਂ ਕਾਂਸਟੇਬਲ ਦੀ ਕਰਦੇ ਹਾਂ, ਜਿਹੜਾ ਦਿੱਲੀ ਪੁਲਿਸ ਵਾਲਾ, ਠੀਕ ਆ? ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਵਾਲਾ ਆ ਗਿਆ, ਤੇ ਉਸ ਤੋਂ ਬਾਅਦ ਆ ਗਿਆ ਆਪਣਾ ਅਗਨੀਵੀਰ ਆਰਮੀ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਜੇ ਪਹਿਲੀ ਗੱਲ ਕਰੀਏ ਬੇਸਿਕ ਪੇਮੈਂਟ ਵਾਲੀ, ਠੀਕ ਹੈ ਨਾ, ਕਿਉਂਕਿ ਹਰ ਇੱਕ ਬੰਦਾ ਜੋ ਵੀ ਹੈਗਾ, ਜੇ ਤੁਸੀਂ ਵੀ ਜੌਬ ਸਰਕਾਰੀ ਜੌਬ ਲੈਣੀ ਆ ਜਾਂ ਕੋਈ ਵੀ ਜੌਬ ਦੀ ਤਿਆਰੀ ਕਰ ਰਹੇ ਹੋ, ਤਾਂ ਸਭ ਤੋਂ ਪਹਿਲਾਂ ਪੇਮੈਂਟ ਦੀ ਗੱਲ ਹੁੰਦੀ ਹੈ, ਹਨਾ? ਤਾਂ ਪੇਮੈਂਟ ਦੇ ਹਿਸਾਬ ਨਾਲ ਦੇਖੀਏ ਤਾਂ ਕਿੰਨਾ ਬਣਦਾ ਹੈ, ਦਿੱਲੀ ਪੁਲਿਸ ਦੀ ਕਿੰਨੀ ਪੇਮੈਂਟ ਬਣਦੀ ਦਿੱਲੀ ਪੁਲਿਸ ਦੀ payment? ਦੋਸਤੋ, ਤਾਂ ਪੇਮੈਂਟ ਦੀ ਫਸਟ ਆਫ ਗੱਲ ਕਰੀਏ ਤਾਂ ਦਿੱਲੀ ਪੁਲਿਸ ਦੇ ਵਿੱਚ ਸਟਾਰਟਿੰਗ ਪੇ ਹੈਗੀ ਹੈ ਇੱਕੀ ਹਜ਼ਾਰ ਸੱਤ ਸੌ ਰੁਪਏ ਕੁਝ, ਹੈ ਨਾ ਜੀ? ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਪੰਜਾਬ ਪੁਲਿਸ ਦੀ, ਤੁਹਾਨੂੰ ਪਤਾ ਉੱਨੀ ਹਜ਼ਾਰ ਸੱਤ ਸੌ, ਠੀਕ ਹੈ। ਅਗਨੀਵੀਰ ਦੀ ਗੱਲ ਕਰੀਏ, ਇਹ ਰਫ ਜਿਹਾ ਆਈਡੀਆ ਹੈ ਕਿ ਤੀਹ ਹਜ਼ਾਰ ਤੋਂ ਲੈ ਕੇ ਚਾਲੀ ਤੱਕ ਚਲੀ ਜਾਂਦੀ ਹੈ ਇਹਦੀ, ਠੀਕ ਹੈ। ਤੇ ਹੁਣ ਗੱਲ ਕਰਦੇ ਹਾਂ ਤੇ ਦਿੱਲੀ ਪੁਲਿਸ ਵਾਲੀ ਆ, ਤੁਹਾਨੂੰ ਪਤਾ ਇਹ ਸੈਂਟਰ ਗਵਰਨਮੈਂਟ ਜੌਬ ਆ ਜੀ, ਠੀਕ ਹੈ। ਤੇ ਆਹ ਵਾਲੀ ਪੰਜਾਬ ਪੁਲਿਸ ਵਾਲੀ ਆ, ਠੀਕ ਹੈ, ਤੇ ਆਹ ਵੀ ਆਪਣੀ ਸੈਂਟਰ ਗਵਰਨਮੈਂਟ ਆ ਜਾਂਦੀ ਆ। ਤਾਂ ਇਸ ਦੇ ਵਿੱਚੋਂ ਹੁਣ ਬਾਕੀ ਗੱਲ ਆ ਜਾਂਦੀ ਆ ਬੱਚੀ ਦੇ ਇੰਟਰਸਟ ਦੀ, ਠੀਕ ਹੈ। ਪੇਮੈਂਟ ਤੋਂ ਬਾਅਦ ਇੰਟ- ਦੇਖਿਆ ਜਾਂਦਾ ਇੰਟਰਸਟ ਤੁਹਾਡਾ ਵੀ, ਹਾਂ ਤੁਸੀਂ ਹੁਣ ਇੰਟਰਸਟ ਕਿੱਥੇ ਆ ਤੁਹਾਡਾ, ਹਨਾ? ਤਾਂ ਇੰਟਰਸਟ ਜੇ ਉਹਦਾ ਗੱਲ ਕਰੀਏ, ਹੁਣ ਚਾਰ ਸਾਲ ਪਿੱਛੇ ਕੋਈ ਬੱਚਾ, ਹਨਾ, ਹੁਣ ਆਰਮੀ ਦਾ ਕਰੇਜ਼ ਬਹੁਤ ਜ਼ਿਆਦਾ ਘਟ ਚੁੱਕਿਆ, ਠੀਕ ਹੈ। ਅਗਲਾ ਕਹਿੰਦਾ ਮੈਂ ਚਾਰ ਸਾਲ ਪਿੱਛੇ ਕਿਉਂ ਜਾਊਂਗਾ, ਹਨਾ? ਤਾਂ ਉਹ ਥੋੜਾ ਜਿਹਾ ਹੈ ਉਸ ਬੱਚੀ ਉਸ ਸਾਈਡ ਵੱਲ ਬੱਚੀ ਦਾ ਹੈ ਵੀ ਨਹੀਂ, ਕਿਉਂਕਿ ਪੇਮੈਂਟ ਜ਼ਿਆਦਾ ਹੈ, ਬਟ ਬਟ ਉਸ ਸਾਈਡ ਉਹਦਾ ਜਾਣ ਦਾ ਹੈ ਨਹੀਂ ਇਰਾਦਾ ਕਿ ਆਰਮੀ ਸਾਈਡ ਨਹੀਂ ਜਾਣਾ ਉਹਨੇ, ਹਨਾ, ਕਿ ਪੰਜਾਬ ਪੁਲਿਸ ਦਾ ਸੁਪਨਾ ਦੇਖਿਆ ਸੀ ਕਿ ਪੁਲਿਸ ਸਾਈਡ ਹੀ ਜਾਊਂਗੀ, ਹਨਾ, ਚਾਹੇ ਆਰਮੀ ਹੋਵੇ ਚਾਹੇ ਕਾਂਸਟੇਬਲ ਹੋਵੇ, ਇੱਧਰ ਦਿੱਲੀ ਵਾਲੇ ਹੋਵੇ, ਪੁਲਿਸ ਸਾਈਡ ਜਾਊਂਗੀ। ਤਾਂ ਆਹ ਵਾਲਾ ਆਪਣਾ ਆਪਸ਼ਨ ਪਹਿਲਾਂ ਹੀ ਕੱਟ ਹੋ ਜਾਂਦਾ, ਠੀਕ ਹੈ ਜੀ, ਆਰਮੀ ਵਾਲਾ ਆਪਸ਼ਨ ਕੱਟ ਹੋ ਗਿਆ। ਹੁਣ ਆਪਣੇ ਕੋਲ ਦੋ ਆਪਸ਼ਨ ਰਹਿ ਗਏ, ਦਿੱਲੀ ਵਾਲਾ ਤੇ ਪੰਜਾਬ ਪੁਲਿਸ ਵਾਲਾ। ਹੁਣ ਇਹਦੇ ਵਿੱਚੋਂ ਬੱਚੀ ਦਾ ਕੀ ਇੰਟਰਸਟ ਹੈ ਕਿ ਕੀ ਹੋਊਗਾ?
ਦੱਸ ਦੇਣਾ ਚਾਹੁੰਦਾ, ਇਸ ਬੱਚੀ ਦਾ ਜਿਹੜਾ ਸੁਪਨਾ ਹੈ, ਸੁਪਨਾ ਤਾਂ ਹੈ ਵਰਦੀ ਪਾਉਣ ਦਾ, ਬਟ ਕਿਹੜੀ ਵਰਦੀ ਪਾਊਗੀ? ਦਿੱਲੀ ਪੁਲਿਸ ਵਾਲੀ ਪਾਊਗੀ ਕਿ ਆਪਣਾ ਪੰਜਾਬ ਪੁਲਿਸ ਪਾਊਗੀ? ਇਹਦੇ ਵਿੱਚ ਕੀ ਆ, ਬੱਚੀ ਦੀ ਨਾ ਪਿਛਲੇ ਸਾਲ ਉਹ ਬੱਚੀ ਦੀ ਆਪਣੇ ਕੋਲ ਭੈਣ ਟ੍ਰੇਨਿੰਗ ਕਰ ਗਈ ਸੀ ਤੇ ਉਹਦੀ ਜੋ ਹੈ ਉਹਨੇ ਸਿਲੈਕਸ਼ਨ ਹੋ ਚੁੱਕੀ ਆ ਉਹਦੀ ਪੰਜਾਬ ਪੁਲਿਸ ਦੇ ਵਿੱਚ, ਠੀਕ ਹੈ, ਟ੍ਰੇਨਿੰਗ ਕੰਪਲੀਟ ਹੋ ਚੁੱਕੀ, ਸਾਰਾ ਕੁਝ ਹੋ ਚੁੱਕਿਆ। ਤਾਂ ਉਸ ਉਸ ਸਾਈਡ ਤੋਂ ਉਹ ਬੱਚੀ ਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਮਿਲ ਰਿਹਾ ਉਸ ਚੀਜ਼ ਨੂੰ ਲੈ ਕੇ, ਹੈ ਨਾ, ਕਿ ਉਹ ਭੈਣ, ਉਹਦੀ ਭੈਣ ਨੇ ਸਾਰਾ ਕੁਝ ਦੱਸ ਦਿੱਤਾ ਆਲਰੇਡੀ ਉਹਨੂੰ ਕੀ ਕੀ ਹੁੰਦਾ ਸਾਰਾ ਕੁਝ, ਕੀ ਨਹੀਂ, ਹੈ ਨਾ। ਤੇ ਬਾਕੀ ਦਿੱਲੀ ਪੁਲਿਸ ਵਾਲਾ ਹਾਲੇ ਉਹਦੇ ਕੋਲ ਕੋਈ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੈ ਨਹੀਂ ਕਿਸੇ ਵੀ ਸਾਈਡ ਨੂੰ ਲੈ ਕੇ। ਬਟ ਹੁਣ ਦੇਖੀ ਜਾਈਏ, ਆਹ ਹੈਗੀ ਆ ਪੰਜਾਬ ਗਵਰਨਮੈਂਟ ਪੰਜਾਬ ਵਾਲੀ ਹੈ ਨਾ ਜੌਬ, ਤੇ ਆਹ ਹੈਗੀ ਆ ਸੈਂਟਰ ਵਾਲੀ ਜੌਬ, ਠੀਕ ਹੈ। ਤਾਂ ਮੇਨਲੀ ਪ੍ਰੈਫਰ ਜਿਹੜਾ ਹੈਗਾ ਉਸ ਬੱਚੀ ਦਾ ਹੈਗਾ ਕਿ ਦਿੱਲੀ ਪੁਲਿਸ ਵੱਲ, ਠੀਕ ਹੈ ਜੀ। ਇੱਕ ਤਾਂ ਸੈਂਟਰ ਗਵਰਨਮੈਂਟ ਜੌਬ ਹੈ ਜੀ, ਠੀਕ ਹੈ। ਦੂਸਰਾ ਉਹ ਬੱਚੀ ਦਾ ਹੈ ਕਿ ਉਹਨੇ ਪੰਜਾਬ ਤੋਂ ਬਾਹਰ ਰਹਿਣਾ ਹੈ ਥੋੜ੍ਹਾ ਜਿਹਾ, ਹੈ ਨਾ, ਕਿ ਉਹਨੇ ਥੋੜ੍ਹਾ ਐਡਵੈਂਚਰ ਕਰਕੇ ਦੇਖਣਾ, ਦੁਨੀਆ ਨੂੰ ਦੇਖਣਾ, ਹਰ ਇੱਕ ਚੀਜ਼ ਲਈ, ਹੈ ਨਾ, ਇੰਡੀਆ ਥੋੜ੍ਹਾ ਜਿਹਾ ਇੰਡੀਆ ਦਾ ਘੁੰਮਣਾ ਹੈ। ਤਾਂ ਬੇਸਿਕ ਮੇਨ ਚੀਜ਼ ਮੰਨਦੀ ਆ ਉਹ ਕਿ ਹਾਂ ਮੈਂ ਦਿੱਲੀ ਪੁਲਿਸ ਕਾਂਸਟੇਬਲ ਵਾਲਾ ਸਾਈਡ ਹੀ ਜਾਣਾ ਹੈ ਉਹਨੇ, ਠੀਕ ਹੈ। ਇੱਥੇ ਕੀ ਆ, ਪ੍ਰਮੋਸ਼ਨ ਵੀ ਫਾਸਟ ਹੈ ਤੁਹਾਡਾ, ਠੀਕ ਹੈ, ਦਿੱਲੀ ਪੁਲਿਸ ਵਾਲੀ ਸਾਈਡ, ਠੀਕ ਹੈ। ਪੰਜਾਬ ਪੁਲਿਸ ਦੇ ਵਿੱਚ ਥੋੜ੍ਹਾ ਇੰਨਾ ਪ੍ਰਮੋਸ਼ਨ ਦਾ ਇੰਨਾ ਤੁਹਾਨੂੰ ਪਤਾ ਹੀ ਆ, ਲੇਟ ਪ੍ਰੋਸੈਸ ਹੁੰਦਾ ਸਾਰਾ ਕੁਝ, ਹੈ ਨਾ, ਡਿਪੈਂਡ ਕਰਦਾ ਹੈ ਹਾਲੇ ਬੱਚੀ ਦਾ। ਤਾਂ ਦੋਸਤੋ ਹੁਣ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਕਿ ਉਹ ਬੱਚੀ ਦਾ ਮੰਨ ਲਓ ਜੇ ਸੁਪਨਾ ਪੰਜਾਬ ਪੁਲਿਸ ਦਾ ਵੀ ਹੋਵੇ, ਠੀਕ ਹੈ, ਉਹਦਾ ਸੁਪਨਾ ਹੈ ਪੰਜਾਬ ਪੁਲਿਸ ਨੂੰ ਲੈ ਕੇ, ਹੈ ਨਾ, ਐਗਜ਼ਾਮ ਦਾ ਸਾਰਾ ਕੁਝ, ਹੈ ਨਾ, ਬਟ ਕੀ ਆ ਪੰਜਾਬ ਪੁਲਿਸ ਦਾ ਪ੍ਰੋਸੈਸ ਬਹੁਤ ਜ਼ਿਆਦਾ ਲੇਟ ਆ, ਹੈ ਨਾ, ਤੇ ਇਹ ਇਹਦਾ ਸਾਲ ਸਾਲ ਲੱਗ ਜਾਂਦਾ ਹੈ ਮਤਲਬ ਭਰਤੀ ਸਿਰੇ ਚੜ੍ਹਨ ਨੂੰ। ਇੱਧਰ ਦੇਖ ਲਓ, ਹਾਲੇ ਬਾਈ ਤੇਈ ਤਰੀਕ ਨੂੰ ਕੁਛ ਸ਼ਾਇਦ ਮੈਡੀਕਲ ਹੋਇਆ ਇਹਨਾਂ ਬੱਚਿਆਂ ਦਾ, ਤੇ ਅੱਜ ਦੇਖ ਲਓ ਉਸ ਤੋਂ ਦੋ ਤਿੰਨ ਦਿਨ ਬਾਅਦ ਲਿਸਟ ਵੀ ਆ ਚੁੱਕੀ ਆ, ਠੀਕ ਹੈ। ਹਾਲੇ ਅੱਧੇ ਬੱਚਿਆਂ ਦਾ ਰੀਮੈਡੀਕਲ ਪੇ ਆਏ, ਤੇ ਉਸ ਤੋਂ ਪਹਿਲਾਂ ਉਹਨਾਂ ਨੇ ਲਿਸਟ ਵੀ ਦੇਤੀ ਕਿ ਇਸ ਤਰ੍ਹਾਂ ਦੀ ਜੁਆਇਨਿੰਗ ਆ, ਤੇ ਉਸ ਤੋਂ ਬਾਅਦ ਤਿੰਨ ਚਾਰ ਦਿਨ ਬਾਅਦ ਹੀ ਥੋੜ੍ਹਾ ਜੁਆਇਨਿੰਗ ਲੈਟਰ ਤੇ ਮਿਲ ਜਾਣੇ ਇਹਨਾਂ ਨੂੰ। ਤਾਂ ਪ੍ਰੋਸੈਸ ਇਹਨਾਂ ਦਾ ਬਹੁਤ ਫਾਸਟ ਆ, ਠੀਕ ਆ। ਬੱਚੀ ਜੇ ਕਿਤੇ ਹਨਾ, ਹੁਣ ਪੰਜਾਬ ਪੁਲਿਸ ਦਾ ਤੁਹਾਨੂੰ ਪਤਾ ਕਾਂਸਟੇਬਲ ਵਾਲਿਆਂ ਦਾ ਹਨਾ ਹੋਇਆ ਪਿਆ ਸਾਰਾ ਕੁਝ, ਬਟ ਉਹਦਾ ਪ੍ਰੋਸੈਸ ਬਹੁਤ ਜ਼ਿਆਦਾ ਲੇਟ ਆ। ਹੁਣ ਇਹ ਨਹੀਂ ਪਤਾ ਕਦੋਂ ਨਾ ਜਾ ਕੇ ਮੈਡੀਕਲ ਹੋਊਗਾ, ਠੀਕ ਆ, ਤੇ ਉਸ ਤੋਂ ਬਾਅਦ ਕਦੋਂ ਜਾ ਕੇ ਉਹਨਾਂ ਦੀ ਜੁਆਇਨਿੰਗ ਉਹਨਾਂ ਦੇ ਹੱਥ ਲੱਗੂਗੀ। ਇੱਥੇ ਕੀ ਆ, ਬੱਚੀ ਨੂੰ ਤਿੰਨ ਚਾਰ ਦਿਨ ਦੇ ਵਿੱਚ ਹੀ ਜੁਆਇਨਿੰਗ ਲੈਟਰ ਹੱਥ 'ਚ ਆ ਜਾਣਾ ਉਹਦੇ ਬੱਚੀ ਦੇ, ਠੀਕ ਹੈ ਜੀ। ਤਾਂ ਇੱਕ ਤਾਂ ਸੈਂਟਰ ਗਵਰਨਮੈਂਟ ਜੋਬ ਆ, ਦੂਸਰਾ ਪ੍ਰੋਸੈਸ ਇਹਨਾਂ ਦਾ ਬਹੁਤ ਫਾਸਟ ਆ, ਠੀਕ ਹੈ ਜੀ। ਤਾਂ ਬੱਚੀ ਕਿਉਂ ਇੱਕ ਸਾਲ ਤੱਕ ਵੇਟ ਕਰੇ? ਦੋਸਤੋ ਬੱਚੀ ਦਾ ਸੁਪਨਾ ਤਾਂ ਸੀ ਪੰਜਾਬ ਪੁਲਿਸ ਵਿੱਚ ਜਾਣ ਦਾ, ਬਟ ਡਿਲੇ ਹੋਣ ਦੇ ਕਾਰਨ ਪੰਜਾਬ ਪੁਲਿਸ ਦਾ ਪ੍ਰੋਸੈਸ ਆ ਜਿਹੜਾ ਕਾਫੀ ਜ਼ਿਆਦਾ ਲੇਟ ਹੋਣ ਦੇ ਕਾਰਨ ਬੱਚੀ ਦਿੱਲੀ ਪੁਲਿਸ ਕਾਂਸਟੇਬਲ ਆ ਜਿਹੜਾ ਜੁਆਇਨ ਕਰੂਗੀ, ਠੀਕ ਆ। ਮੈਂ ਆਪਾਂ ਇਹਨੂੰ ਇਹੀ ਪ੍ਰੈਫਰ ਕਰੂੰਗਾ ਕਿ ਉਹਨੇ ਦਿੱਲੀ ਪੁਲਿਸ ਕਾਂਸਟੇਬਲ ਜੁਆਇਨ ਹੀ ਕਰਨਾ ਹੈ, ਠੀਕ ਆ, ਕਿਉਂਕਿ ਜਦ ਨੂੰ ਬੱਚੀ ਦੀ ਟ੍ਰੇਨਿੰਗ ਕੰਪਲੀਟ ਹੋਣੀ ਹੈ, ਮੈਨੂੰ ਲੱਗਦਾ ਜਦ ਤੱਕ ਤੁਹਾਨੂੰ ਟ੍ਰੇਨਿੰਗ ਤੇ ਭੇਜਣਾ ਹੈ, ਠੀਕ ਆ, ਇੰਨਾ ਪ੍ਰੋਸੈਸ ਨਾਲ ਜਲਦੀ ਹੋਊਗਾ। ਤੇ ਕਿਉਂ ਬੱਚੀ ਹੈ ਨਾ ਆਪਣੀ ਅੱਠ ਨੌ ਮਹੀਨੇ ਦੀ ਜਾਂ ਇੱਕ ਸਾਲ ਦੀ ਆਪਣੀ ਪੇਮੈਂਟ ਆ ਜਿਹੜੀ ਮਾਰੇ, ਹੈ ਨਾ। ਦੂਸਰਾ ਹੁਣ ਤੁਹਾਨੂੰ ਪਤਾ ਸਾਰੇ ਬੱਚਿਆਂ ਨੂੰ ਹੁੰਦਾ ਕਿ ਜੌਬ ਲੱਗੀ, ਜਿੰਨਾ ਜਲਦੀ ਹੋ ਸਕੇ ਜੌਬ ਤੇ ਲੱਗੀਏ, ਠੀਕ ਹੈ। ਤੇ ਬੱਚੀ ਆਪਣਾ ਕਰੇਗੀ ਦਿੱਲੀ ਪੁਲਿਸ ਕਾਂਸਟੇਬਲ ਆ ਜਿਹੜਾ ਚੂਜ਼ ਕਰੇਗੀ, ਠੀਕ ਹੈ। ਪੰਜਾਬ ਪੁਲਿਸ ਦਾ ਪ੍ਰੋਸੈਸ ਹਾਲੇ ਪੈਂਡਿੰਗ ਤੇ ਰੱਖੇਗੀ, ਹੈ ਨਾ, ਤੇ ਜਦੋਂ ਹੋਏਗਾ ਉਹ ਸਭ ਚੀਜ਼ਾਂ ਦੇਖਾਂਗੇ, ਬਟ ਨਾਲ ਨਾਲ ਫਰਦਰ ਸਟੱਡੀ ਵੀ ਕਰਦੀ ਰਹੇਗੀ ਉਹ, ਠੀਕ ਹੈ। ਤੇ ਜਦੋਂ ਵੀ ਕੋਈ ਹਾਇਰ ਪੋਸਟ ਦੇ ਲਈ ਆਉਂਦੇ, ਚਾਹੇ ਦਿੱਲੀ ਪੁਲਿਸ ਦੇ ਵਿੱਚ ਨਿਕਲੇ ਚਾਹੇ ਪੰਜਾਬ ਪੁਲਿਸ ਦੇ ਵਿੱਚ ਨਿਕਲੇ, ਤਾਂ ਉਹ ਹਾਇਰ ਪੋਸਟ ਦੇ ਲਈ ਜਿਹੜਾ ਹੈ ਅਪਲਾਈ ਵੀ ਕਰੂਗੀ, ਠੀਕ ਹੈ। ਤਾਂ ਦੋਸਤੋ ਇਹ ਸੀਗਾ ਆਪਣਾ ਸਾਰਾ ਕੈਲਕੂਲੇਸ਼ਨ, ਤੇ ਬਾਕੀ ਇਹ ਸੀ ਮੇਰੀ ਕੈਲਕੂਲੇਸ਼ਨ ਤੁਹਾਨੂੰ ਮੈਂ ਦੱਸਦਾ ਕਿ ਜੇ ਤੁਹਾਡੀ ਇਸ ਤਰ੍ਹਾਂ ਦੀ ਤਿੰਨ ਜੌਬਸ ਲੱਗ ਜਾਣ, ਦਿੱਲੀ ਪੁਲਿਸ ਕਾਂਸਟੇਬਲ ਜਾਂ ਪੰਜਾਬ ਪੁਲਿਸ ਕਾਂਸਟੇਬਲ ਜਾਂ ਫਿਰ ਅਗਨੀਵੀਰ, ਤਾਂ ਤੁਸੀਂ ਕੀ ਪ੍ਰੈਫਰ ਕਰੋਗੇ, ਕੀ ਚੂਜ਼ ਕਰੋਗੇ? ਇਹ ਬੱਚੀ ਦੇ ਇੰਟਰਸਟ ਦੇ ਉੱਤੇ ਬੇਸ ਆਪਾਂ ਬਣਾਈ ਹੋਈ ਹੈ ਵੀਡੀਓ, ਠੀਕ ਆ। ਤੇ ਰਾਤੀ ਗੱਲ ਹੋ ਰਹੀ ਸੀ ਕਿ ਰਾਤੀ ਅਸੀਂ ਕਾਫੀ ਡਿਸਕਸ ਕੀਤਾ ਇਸ ਚੀਜ਼ ਦੇ ਉੱਤੇ, ਤਾਂ ਨਤੀਜਾ ਇਹੀ ਨਿਕਲਿਆ ਕਿ ਬੱਚੇ ਨੂੰ ਦਿੱਲੀ ਪੁਲਿਸ ਕਾਂਸਟੇਬਲ ਵਾਲੀ ਸਾਈਡ ਜਾਣਾ ਚਾਹੀਦਾ। ਬਟ ਅਕੋਰਡਿੰਗ ਟੂ you, ਤੁਸੀਂ ਦੇਖੋ, ਜੇ ਤੁਹਾਡੇ ਇਸ ਤਰ੍ਹਾਂ ਦੀ ਜੌਬਸ ਲੱਗ ਜਾਂਦੀ ਆ ਤਾਂ ਤੁਸੀਂ ਕਿਹੜੀ ਜੌਬ ਆ ਜਿਹੜੀ ਚੂਜ਼ ਕਰੋਗੇ? ਮੈਨੂੰ ਕਮੈਂਟਸ ਵਿੱਚ ਤੁਹਾਡਾ ਇੰਤਜ਼ਾਰ ਰਹੇਗਾ, ਤੁਸੀਂ ਕਿਹੜੀ ਜੌਬ ਚੂਜ਼ ਕਰੋਗੇ ਤੇ ਤੁਹਾਨੂੰ ਕਿਹੜੀ ਜੌਬ ਵਧੀਆ ਲੱਗਦੀ ਆ, ਮੈਨੂੰ ਇਹ ਵੀ ਦੱਸਿਓ, ਠੀਕ ਹੈ। ਮੰਨਿਆ ਕਿ ਦਿੱਲੀ ਦੇ ਵਿੱਚ ਪੋਲਿਊਸ਼ਨ ਬਹੁਤ ਜ਼ਿਆਦਾ, ਬਟ ਪੈਸਾ ਵੀ ਬਹੁਤ ਜ਼ਿਆਦਾ ਜੀ, ਠੀਕ ਹੈ। ਸੈਂਟਰ ਗਵਰਨਮੈਂਟ ਦੀ ਜੌਬ ਆ, ਸਾਰਾ ਕੁਝ ਹੈ ਨਾ। ਤਾਂ ਦੋਸਤੋ, ਜਿਵੇਂ ਹੀ ਬੱਚੀ ਨੂੰ ਜੁਆਇਨਿੰਗ ਲੈਟਰ ਮਿਲ ਜਾਂਦਾ, ਤੁਹਾਡੇ ਸਾਹਮਣੇ ਇਸ ਬੱਚੀ ਨੂੰ ਲਿਆਂਦਾ ਜਾਊਗਾ, ਠੀਕ ਹੈ, ਤੇ ਆਪਣੀ ਅਕੈਡਮੀ ਦੀ ਬੱਚੀ ਨੂੰ ਲਿਆਂਦਾ ਜਾਊਗਾ ਸਾਹਮਣੇ, ਫਿਰ ਤੁਹਾਡਾ ਉਸ ਬੱਚੀ ਤੋਂ ਆਪਾਂ ਇੰਟਰਵਿਊ ਲਵਾਂਗੇ, ਸਾਰਾ ਕੁਝ ਹਰ ਚੀਜ਼ਾਂ ਨੂੰ ਲੈ ਕੇ। ਵੇਟ ਕਰ ਰਿਹਾ ਜਸਟ ਜੁਆਇਨਿੰਗ ਲੈਟਰ ਦੀ, ਦੋ ਤਿੰਨ ਦਿਨ ਦੇ ਵਿੱਚ ਜੁਆਇਨਿੰਗ ਲੈਟਰ ਆ ਜਿਹੜਾ ਮਿਲਣੇ ਵਾਲਾ ਹੈ ਤੇ ਇੱਕ ਬਹੁਤ ਵੱਡਾ ਧਮਾਕਾ ਜਿਹੜਾ ਪ੍ਰੀਤਮ ਫਿਟ ਆਰਮੀ ਅਕੈਡਮੀ ਵੱਲੋਂ ਹੋਣੇ ਵਾਲਾ ਘੱਟ ਏਜ ਦੇ ਵਿੱਚ। ਤੇ ਬੱਚੀ ਨੇ ਤਿੰਨ ਤਿੰਨ ਸਰਕਾਰੀ ਜੌਬ, ਅੱਜ ਕੱਲ੍ਹ ਪ੍ਰਾਈਵੇਟ ਜੌਬ ਦੇ ਲਈ ਬੱਚੇ ਨੇ ਧੱਕੇ ਖਾ ਰਹੇ ਨੇ, ਇੱਥੇ ਇੱਕ ਉਹ ਬੱਚੀ ਦੇ ਨਾਲ ਮਿਲਾਵਾਂਗੇ ਤੁਹਾਨੂੰ ਜਿਹੜੀ ਤਿੰਨ ਤਿੰਨ ਸਰਕਾਰੀ ਜੌਬ ਦੇ ਲਈ ਬੈਠੀ ਹੈ, ਸੈਂਟਰ ਗਵਰਨਮੈਂਟ ਜੌਬ ਆ ਜਿਹੜੀ ਲਈ ਬੈਠੀ ਹੈ, ਠੀਕ ਹੈ। ਤੇ ਦੋਸਤੋ, ਤੇ ਇਸ ਵੀਡੀਓ ਨੂੰ ਤੁਸੀਂ ਦੇਖਿਓ, ਮੈਨੂੰ ਕਮੈਂਟ ਕਰਿਓ ਨੀਚੇ ਕਿ ਜੇ ਤੁਹਾਡਾ ਵੀ ਸੁਝਾਅ ਕੁਝ ਹੈ ਤਾਂ ਮੈਨੂੰ ਕਮੈਂਟ ਨੀਚੇ ਦੱਸ ਦਿਓ, ਠੀਕ ਹੈ। ਹੋ ਸਕਦਾ ਕਿਸੇ ਪੁਆਇੰਟ ਨੂੰ ਲੈ ਕੇ ਆਪਾਂ ਮਿਸ ਕਰ ਰਹੇ ਹੋਈਏ ਕਿਸੇ ਨੂੰ ਲੈ ਕੇ, ਬਟ ਤੁਸੀਂ ਆਪਣਾ ਸੁਝਾਅ ਜ਼ਰੂਰ ਦਿਓ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਕਿ ਬੱਚੀ ਨੂੰ ਕੀ ਚੂਜ਼ ਕਰਨਾ ਚਾਹੀਦਾ, ਕੀ ਨਹੀਂ ਚੂਜ਼ ਕਰਨਾ। ਅਕੋਰਡਿੰਗ ਟੂ you, ਜੇ ਤੁਹਾਡੀ ਜੌਬ ਲੱਗਦੀ ਆ ਕੱਲ੍ਹ ਨੂੰ ਤਾਂ ਤੁਸੀਂ ਕੀ ਚੂਜ਼ ਕਰੋਗੇ? ਮੈਨੂੰ ਮੈਨੂੰ ਵੇਟ ਰਹੇਗਾ ਤੁਹਾਡੇ ਕਮੈਂਟਸ ਦਾ, ਠੀਕ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ ਦੋਸਤੋ। ਮਿਲਦੇ ਹਾਂ ਨੈਕਸਟ ਵੀਡੀਓ ਨੈਕਸਟ ਜਾਣਕਾਰੀ ਦੇ ਨਾਲ, ਤਦ ਤੱਕ ਦੇ ਲਈ ਜੈ ਹਿੰਦ।